ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਪਿੰਡ ਸੇਖਾ ਕਲਾਂ ਵਿਖੇ ਗੁਰਦੁਆਰਾ ਸੁਰਗਾਪੁਰੀ ਸਾਹਿਬ ਵਿਖੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਮੈਡਮ ਪ੍ਰਵੀਨ ਸਰੀ ਵੱਲੋਂ ਸੰਗਤਾਂ ਲਈ ਸਵੇਰ ਤੋਂ ਹੀ ਜਲੇਬੀਆਂ ਦੇ ਲੰਗਰ ਚਲਵਾਏ ਗਏ। ਸੰਗਤਾਂ ਨੇ ਬੜੀ ਸ਼ਰਧਾ ਪੂਰਵਕ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਆਪਣੀ ਸੇਵਾ ਭਾਵਨਾ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਸਮਾਜ ਸੇਵੀ ਸੁਖਦੇਵ ਸਿੰਘ ਸਿੱਧੂ ਦੀ ਟੀਮ ਨੇ ਲਗਾਤਾਰ ਚੱਲ ਰਹੇ ਲੰਗਰਾਂ ਵਿੱਚ ਸੇਵਾਵਾਂ ਨਿਭਾਈਆਂ।
ਆ ਪਾਉਂਦੇ ਹੀ ਬਣਾ ਲਾ।
ਨਗਰ ਦੀਆਂ ਸੇਵਾਦਾਰ ਬੀਬੀਆਂ ਨੇ ਸੰਗਤਾਂ ਲਈ ਪ੍ਰਸ਼ਾਦੇ ਦੀ ਸੇਵਾ ਕਰਕੇ ਹੱਥੀਂ ਲਾਹਾ ਖੱਟਿਆ।
ਜਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀ।
ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੁ ਸਾਹ ਪਾਤਿ ਸਾਹਿਬ। ਨਾਨਕ।
ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸਮਾਜ ਸੇਵੀ ਸੁਖਵੀਰ ਸਿੰਘ ਸੁੱਖਾ ਕੈਨੇਡੀਅਨ ਨੇ ਗੁਰੂ ਘਰ ਵਿਖੇ ਨਤਮਸਤਕ ਹੁੰਦਿਆਂ ਅਖੰਡ ਪਾਠ ਦੀ ਸੇਵਾ ਨਿਭਾਉਣ ਵਾਲੇ ਗ੍ਰੰਥੀ ਸਿੰਘਾਂ ਅਤੇ ਜਾਪੀਏ ਸਿੰਘਾਂ ਨੂੰ ਬਸਤਰਾਂ ਅਤੇ ਨਗਦੀ ਨਾਲ ਸੇਵਾ ਕੀਤੀ।
ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ, ਆਪ ਨਾਥ ਨਾਥੀ ਸਾਧ ਜਾ ਕੀ, ਰਿੱਧ ਸਿੱਧ ਅਵਿਨਾਸਾ। ਸੰਜੋਗ ਵਿਜੋਗ ਦੁਇ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੋਗਤ ਵਿਆਈ, ਤਿਨ ਚੇਲੇ ਪਰਵਾਨ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਉਹ ਵਿਡਾਨ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ।
ਨਾਨਕ ਸੱਚੇ ਕੀ ਸਾਚੀ ਕਾਰ, ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਦ। ਜੁਗ ਜੁਗ ਏਕੋ ਵੇਸ। ਵਿਚਾਰ ਜੋਰ ਨ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਈ, ਨਾਨਕ ਉਤਮ ਨੀਚ ਨ ਕੋਈ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਣ। ਕਾਇ ਕੋ ਕਰਮ ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਲ ਮਹੇਸ਼। ਕੇਤੇ ਬ੍ਰਹਮੇ ਘਾੜਤ ਘੜੀਐ ਹੈ, ਰੰਗ ਕੀ ਵੇਸ।
ਜੇਤੇ ਮਨ ਭਾਵਨ, ਜੋ ਹਰਿ ਲੋੜੇ ਸੋ ਕਰੇ, ਸੋਈ ਜੀਅ ਪਰਾਨ।
ਗਿਆਨੀ ਸੰਦੀਪ ਸਿੰਘ ਖਾਲਸਾ ਨੇ ਸੰਗਤਾਂ ਨੂੰ ਕਥਾ ਵਿਚਾਰਾਂ ਰਾਹੀਂ ਨਿਹਾਲ ਕਰਦਿਆਂ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਸੰਬੰਧੀ ਵਿਸਥਾਰ ਪੂਰਵਕ ਚਾਨਣਾ ਪਾਇਆ।
ਗੁਰੂ ਨਾਨਕ ਦੇਵ ਤਾਈਂ ਸਿੱਖਾਂ ਨੇ ਜਦੋਂ ਸੁਣੇ ਤੇ ਕਹਿਣ ਲੱਗੇ, ਮਹਾਰਾਜ, ਬਾਣੀ ਬਹੁਤ ਮਹਿੰਗੀ ਹੈ, ਸਰਲ ਤਰੀਕੇ ਦੇ ਨਾਲ ਸਮਝਾਈ ਜਾਵੇ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੰਜਵੇਂ ਜਾਮੇ ਦੇ ਅੰਦਰ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੇ ਸਮੇਂ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਮੰਜੀ ਸਾਹਿਬ ਦੀਵਾਨ ਹਾਲ ਦੇ ਸੱਜੇ ਪਾਸੇ ਅੱਜ ਵੀ ਤੁਸੀਂ ਦਰਸ਼ਨ ਕਰੋ। ਜਦੋਂ ਵੀ ਧੰਨ ਗੁਰੂ ਰਾਮਦਾਸ ਦੇ ਘਰ ਵਿੱਚ ਜਾਓ ਤੇ ਤੁਹਾਡੇ ਮਨ ਇੰਨੇ ਕੁ ਭੈ ਦੇ ਵਿੱਚ ਹੋ ਜਾਣ, ਇੰਨੇ ਪਿਆਰ ਪ੍ਰੇਮ ਦੇ ਵਿੱਚ ਭਿੱਜ ਜਾਣ ਕਿ ਜਿਹੜੀ ਜਿਹੜੀ ਪੱਥਰ ਦੀ ਸਿਰ ਉੱਤੇ ਤੁਹਾਡਾ ਇੱਕ ਇੱਕ ਪੈਰ ਰੱਖ ਰਿਹਾ ਹੈ, ਇਉਂ ਜਾਣੋ ਕਿ ਸ਼ਹੀਦਾਂ ਦੇ ਸਿਰ ਉੱਤੋਂ ਦੀ ਤੁਰੇ ਜਾ ਰਹੇ ਹੋ। ਕਿਹਾ ਗਿਆ ਹੈ, ਇੱਕ ਸਿਰ ਦੇ ਹੇਠ ਇੱਕ ਸ਼ਹੀਦ ਨਹੀਂ, ਪਤਾ ਨਹੀਂ ਕਿੰਨੇ ਕਿੰਨੇ ਸ਼ਹੀਦ ਉਹਨਾਂ ਸਿਰਾਂ ਦੇ ਹੇਠਾਂ ਅੱਜ ਵੀ ਨੇ।
ਸੋ ਅੱਜ ਜਦੋਂ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਵੇਸ਼ ਹੋਵੋ, ਪਰਿਕਰਮਾ ਕਰੋ, ਨਿਰੰਕਾਰ ਦਾ ਭੈ ਰੱਖ ਕੇ ਸ਼ਹੀਦਾਂ ਦੇ ਸਿਰਾਂ ਉੱਪਰ ਦੀ ਤੁਰਦੇ ਇਹ ਧਿਆਨ ਹਾਲ ਬਣਿਆ ਹੈ। ਇਹਦੇ ਸੱਜੇ ਬੰਨੇ ਤੇ ਪੱਥਰ ਦਾ ਥੜਾ ਬਣਿਆ ਹੋਇਆ, ਜਿਹਨੂੰ ਸੰਗਮਰਮਰ ਦੀ ਪਾਲਕੀ ਆਖਿਆ ਜਾਂਦਾ ਹੈ। ਛੋਟੇ ਆਕਾਰ ਦੀ ਇਹ ਬਣੀ ਸੀ। ਅੱਜ ਸ਼੍ਰੋਮਣੀ ਕਮੇਟੀ ਨੇ ਜਾਂ ਭਾਈ ਕਾਰ ਸੇਵਾ ਵਾਲੇ ਜਿੰਨੇ ਵੀ ਮਹਾਂਪੁਰਖ ਹੈ, ਇਹਨਾਂ ਨੇ ਰਲ ਮਿਲ ਕੇ ਵੱਡੇ ਆਕਾਰ ਦੇ ਵਿੱਚ ਸਰੂਪ ਉਹ ਪਾਲਕੀ ਦਾ ਬਣਾ ਦਿੱਤਾ ਗਿਆ। ਪਰ ਪੁਰਾਤਨ ਅਰਜਨ ਦੇਵ ਮਹਾਰਾਜ ਜੀ ਨੇ ਪਾਵਨ ਬੋਲੇ 12 ਮਾਹਾਂ ਦੀ ਬਾਣੀ ਦਾ ਉਚਾਰਨ 133 ਅੰਗ ਤੇ ਬਿਰਾਜਮਾਨ ਕੀਤਾ ਹੈ। ਅੱਜ ਭਾਈ ਮੱਘਰ ਮਹੀਨੇ ਦੀ ਸੰਗਰਾਂਦ ਹੈ। ਇਸ ਮਹੀਨੇ ਦੇ ਅੰਦਰ ਮਹਾਰਾਜ ਕਹਿੰਦੇ, ਮੰਗਰ ਮਾਹੇ ਸਹੰਦੀਆ ਹਰ ਪੈਰ ਸੰਗ ਬੈਠੜੀਆ। ਸੰਗ ਜਿਹੜੇ ਗੁਰੂ ਦੇ ਨਾਲ ਮਿਲ ਕੇ, ਅਕਾਲ ਪੁਰਖ ਪਤੀ ਦੇ ਨਾਲ ਭਿੱਜ ਕੇ ਬੈਠੜੀਆ ਸਖੀਆਂ ਜਿੰਨੀਆਂ ਵੀ ਨਿਰੰਕਾਰ ਦੀ ਗੋਦ ਵਿੱਚ ਬਹਿੰਦੀਆਂ ਨੇ, ਤਨ ਮਨ ਮੌਲਿਆ, ਉਹਨਾਂ ਦਾ ਤਨ, ਉਹਨਾਂ ਦਾ ਮਨ, ਕੱਲੇ ਮਨ ਰੰਗਣ ਦੀ ਗੱਲ ਨਹੀਂ, ਕੱਲੇ ਤਨ ਨੂੰ ਸਵਾਰਨ ਦੀ ਗੱਲ ਨਹੀਂ ਕੀਤੀ ਗਈ। ਤਨ ਵੀ ਰੰਗਣਾ ਪਵੇਗਾ, ਮਨ ਵੀ ਰੰਗਣਾ ਪਵੇਗਾ। ਤਨ ਸਵਾਰਿਆ ਹੋਵੇਗਾ ਤਾਂ ਮਨ ਵੀ ਸਵਾਰਿਆ ਜਾਵੇਗਾ। ਤਨ ਨੂੰ ਸਵਾਰਨ ਦੀ ਬਾਹਲੀ ਲੋੜ ਹੈ, ਮਨ ਨੂੰ ਘੜਨ ਵਾਸਤੇ ਸਤਿਗੁਰੂ ਸ਼ਬਦਾਂ ਦਾ ਵਰਤਾਨ ਦਿੰਦੇ ਨੇ, ਬਾਣੀ ਦਾ ਬੋਲਾ ਦਿੰਦੇ ਨੇ। ਜ਼ਿਲ੍ਹਾ ਸ਼ੇਖੂਪੁਰਾ ਪਾਕਿਸਤਾਨ ਦੇ ਅੰਦਰ ਅਤੀ ਸਤਿਕਾਰਯੋਗ ਪਿਤਾ ਮਹਿਤਾ ਕਾਲੂ।